ਪਿਤਰੀ ਹੋਏ ਉਧਾਰੋ। ਸੋ ਹਰ ਹਰ ਤੁਮ ਸਦ ਹੀ ਜਾਪੋ, ਜਾ ਕਾ ਅੰਤ ਨ ਪਾਰੋ। ਪੁਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਸਦਾ ਭਜੋ ਜਗਦੀਸ਼। ਪੁਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕੋ ਹਰ ਹਰ। ਸਦਾ ਭਜੋ ਜਗਦੀਸ਼। ਧੰਨ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂੰ ਨਾਹੀ। ਆਗੈ ਸੁਖ ਮੇਰੇ ਮੀਤਾ, ਪਾਛੇ ਆਨੰਦ ਪ੍ਰਭ ਕੀਤਾ। ਪਰਮੇਸ਼ਰ ਬਣਤ ਬਣਾਈ, ਫਿਰ ਡੋਲਤ ਕਤਹੂੰ ਨਾਹੀ। ਸਾਚੇ ਸਾਹਿਬ ਸਿਉ ਮਨ ਮਾਨਿਆ, ਹਰ ਸਰਬ ਨਿਰੰਤਰ ਜਾਣਿਆ। ਰਹਾਉ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ। ਸਭ ਜੀ ਤੇਰੇ ਦਿਆਲਾ, ਆਪਣੇ ਭਗਤ ਕਰੈ ਪ੍ਰਤਪਾਲਾ। ਅਚਰਜ ਤੇਰੀ ਵਡਿਆਈ, ਨਿਤ ਨਾਨਕ ਨਾਮ ਧਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਸੋਰਠ ਰਾਗ ਅੰਦਰ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਉਨੱਤੀ, ਛੇ ਸੌ ਤੀਹ ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਨੇ, ਕਹਿਣਗੇ ਜਿਹੜਾ ਇਨਸਾਨ, ਜਿਹੜਾ ਮਨੁੱਖ ਉਸ ਪਰਮਾਤਮਾ ਦੀ ਬੰਦਗੀ ਕਰਦਾ ਹੈ, ਪਰਮਾਤਮਾ ਦੀ ਇਬਾਦਤ ਕਰਦਾ ਹੈ ਔਰ ਹਮੇਸ਼ਾ ਉਸ ਰੱਬ ਦੀ ਸ਼ਰਨ ਵਿੱਚ ਰਹਿੰਦਾ ਹੈ, ਰੱਬ ਦੇ ਹੁਕਮ ਅਨੁਸਾਰ, ਰੱਬ ਦੀ ਰਜ਼ਾ ਅਨੁਸਾਰ ਜੀਵਨ ਜਿਉਂਦਾ ਹੈ, ਤੇ ਕਹਿੰਦੇ ਪਰਮਾਤਮਾ ਫਿਰ ਉਹਦੇ ਜੀਵਨ ਦੀ ਐਸੀ ਬਣਤਰ ਹੀ ਬਣਾ ਦਿੰਦੇ ਨੇ, ਉਹਦੇ ਜੀਵਨ ਦੀ ਐਸੀ ਜੁਗਤ ਬਣਾ ਦਿੰਦੇ ਨੇ ਕਿ ਫਿਰ ਮਨੁੱਖ ਕਦੇ ਡੋਲਦਾ ਨਹੀਂ। ਉਹ ਕਹਿੰਦਾ, ਆਗੈ ਸੁਖ ਮੇਰੇ ਮੀਤਾ, ਐ ਮੇਰੇ ਮਿੱਤਰ, ਜੋ ਆਉਣ ਵਾਲਾ ਮੇਰਾ ਜ਼ਿੰਦਗੀ ਦਾ ਸਮਾਂ ਹੈ ਨਾ, ਮੈਨੂੰ ਇਹ ਵਿਸ਼ਵਾਸ ਹੈ ਕਿ ਬੜਾ ਸੁਖੀ ਬਤੀਤ ਹੋਵੇ, ਬੜੀ ਚੜ੍ਹਦੀ ਕਲਾ 'ਚ ਮੈਂ ਰਵਾਂਗਾ, ਕਿਉਂਕਿ ਪਾਛੇ ਆਨੰਦ ਪ੍ਰਭ ਕੀਤਾ। ਜੋ ਪਿੱਛੇ ਸਮਾਂ ਲੰਘ ਗਿਆ, ਪਰਮਾਤਮਾ ਨੇ ਮੇਰੀ ਜ਼ਿੰਦਗੀ 'ਚ ਆਨੰਦ ਬਣਾ ਕੇ ਰੱਖਿਆ ਹੋਇਆ। ਤੇ ਜੇ ਪਿੱਛੇ ਆਨੰਦ ਬਣਿਆ ਹੋਇਆ ਸੀ, ਅੱਗੇ ਵੀ ਆਨੰਦ ਬਣਿਆ ਰਹੇ। ਪਰਮੇਸ਼ਰ ਬਣਤ ਬਣਾਈ, ਜਿਸ ਮਨੁੱਖ ਦੀ ਜ਼ਿੰਦਗੀ ਦੀ ਬਣਤਰ ਪਰਮਾਤਮਾ ਨੇ ਫਿਰ ਐਸੀ ਬਣਾ ਦਿੱਤੀ, ਜਿਹਨੂੰ ਰੱਬ ਤੇ ਪੂਰਨ ਭਰੋਸਾ ਹੋ ਗਿਆ, ਕਹਿੰਦੇ ਫਿਰ ਡੋਲਤ ਕਤਹੂ ਨਾਹੀ, ਉਹ ਕਦੇ ਡੋਲਦਾ ਨਹੀਂ। ਦੁਨੀਆ ਦੀ ਕੋਈ ਸ਼ੈ, ਕੋਈ ਤਾਕਤ ਉਹਨੂੰ ਡੁਲਾ ਨਹੀਂ ਸਕਦੀ। ਆਪਾਂ ਕਈ ਵਾਰ ਨਿੱਕੇ ਨਿੱਕੇ ਸਵਾਰਥਾਂ ਦੇ ਕਰਕੇ ਡੋਲ ਜਾਂਦੇ ਹਾਂ, ਗੁਰਮਤਿ ਮਰਿਆਦਾ ਦੇ ਉਲਟ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਗੁਰਬਾਣੀ ਦੇ ਉਲਟ ਤੁਰਨਾ ਸ਼ੁਰੂ ਹੋ ਜਾਂਦੇ ਹਾਂ, ਕਿਉਂਕਿ ਪੂਰਨ ਤੌਰ ਤੇ ਰੱਬ ਦੀ ਸ਼ਰਨ 'ਚ ਨਹੀਂ ਆਏ। ਪਰ ਖਿਆਲ ਕਰਨਾ, ਜਿਹੜਾ ਡੋਲ ਜਾਂਦਾ ਹੈ ਨਾ, ਤੇ ਫਿਰ ਗੁਰੂ ਦੇ ਘਰ ਵਿੱਚ ਉਹਦੇ ਕੋਈ ਥਾਂ ਨਹੀਂ। ਗੁਰੂ ਹਰਰਾਏ ਸਾਹਿਬ ਦਾ ਬੇਟਾ ਰਾਮ ਰਾਏ ਹੈ, ਬਹੁਤ ਵਿਦਵਾਨ ਹੈ, ਬਹੁਤ ਗੁਰਬਾਣੀ ਦਾ ਗਿਆਤਾ ਹੈ, ਬੜੀ ਨੌਲੇਜ ਹੈ ਉਸ ਨੂੰ। ਪਰ ਜਦੋਂ ਔਰੰਗਜ਼ੇਬ ਨੇ ਸੱਦਿਆ ਆਪਣੇ ਦਰਬਾਰ ਦੇ ਅੰਦਰ, ਹੁਣ ਉਸ ਦਰਬਾਰ ਦੇ ਅੰਦਰ ਜਦੋਂ ਸ਼ਿਕਾਇਤ ਕੀਤੀ ਗਈ ਨਾ ਕਿ ਗੁਰੂ ਹਰਰਾਏ ਸਾਹਿਬ ਜਿਹੜੇ ਨੇ, ਉਹਨਾਂ ਨੇ ਦਾਰਾ ਸ਼ਿਕੋਹ ਦੀ ਮਦਦ ਕੀਤੀ ਹੈ, ਤੇ ਉਸ ਵੇਲੇ ਜਿਹੜੇ ਸ਼ਿਕਾਇਤ ਕਰਤਾ ਸ਼ਿਕਾਇਤ ਕਰਦੇ ਨੇ ਤੇ ਉਸ ਵੇਲੇ ਸੱਦਿਆ ਵੀ ਹਰਰਾਏ ਸਾਹਿਬ ਨੂੰ ਕਿਸੇ ਨੂੰ ਭੇਜੋ।
ਸਪਸ਼ਟੀਕਰਨ ਦੇਣ ਵਾਸਤੇ। ਤੇ ਗੁਰੂ ਸਾਹਿਬ ਨੇ ਆਪਣੇ ਪੁੱਤਰ ਨੂੰ ਭੇਜਿਆ, ਵਿਸ਼ਵਾਸ ਬੜਾ ਸੀ, ਨਾਲ ਮਸੰਦ ਵੀ ਤੋਰੇ ਨੇ, ਜਿਨ੍ਹਾਂ ਮਸੰਦਾਂ ਦਾ ਕੰਮ ਸੀ ਪ੍ਰਚਾਰ ਕਰਨਾ। ਹੁਣ ਔਰੰਗਜ਼ੇਬ ਨੇ ਜਦੋਂ ਸਵਾਲ ਕੀਤਾ ਵੀ ਦਾਰਾ ਦੀ ਮਦਦ ਕੀਤੀ ਹੈ ਗੁਰੂ ਸਾਹਿਬ ਨੇ, ਕਹਿਣ ਲੱਗੇ ਨਹੀਂ। ਕਹਿਣ ਲੱਗੇ ਅਸਲ ਵਿੱਚ ਜੇ ਮਦਦ ਕਰਨਗੇ ਵੀ ਨਾ, ਜਦੋਂ ਗੁਰੂ ਦੀ ਕੋਈ ਸ਼ਰਨ ਚ ਆਉਂਦਾ, ਗੁਰੂ ਮਦਦ ਕਰਦਾ ਉਸ। ਉਸਨੇ ਰੋਜ਼ ਕੋਈ ਨਾ ਕੋਈ ਸਵਾਲ ਪੁੱਛਣਾ ਤੇ ਰਾਮ ਰਾਏ ਨੇ ਬੜੀ ਵਿਦਵਤਾ ਨਾਲ ਗੁਰਮਤਿ ਦੇ ਅਨੁਸਾਰ ਜਵਾਬ ਦੇਣਾ। ਉਹ ਔਰੰਗਜ਼ੇਬ ਨੇ ਰੋਜ਼ ਭੇਟਾਵਾਂ ਦੇਣੀਆਂ, ਬੜੇ ਸੋਹਣੇ ਗਿਫਟ ਦੇਣੇ ਉਹਨੂੰ। ਜਿਹੜੇ ਨਾਲ ਮਸੰਦ ਸਨ, ਥੋੜ੍ਹੇ ਲਾਲਚੀ ਬਿਰਤੀ ਹੋ ਗਏ। ਉਹਨਾਂ ਕਿਹਾ ਵੀ ਵੇਖ, ਕੋਈ ਐਸੀ ਗੱਲ ਨਾ ਕਰ ਬੈਠੇ ਹੋ, ਰਾਮ ਰਾਏ ਨੂੰ ਕਿਹਾ ਵੀ ਔਰੰਗਜ਼ੇਬ ਨਾਰਾਜ਼ ਹੋ ਜਾਏ। ਤੇ ਹੁਣ ਇੱਕ ਦਿਨ ਜਿਹੜੇ ਕਾਜ਼ੀ ਸਨ, ਮੌਲਾਨੇ ਸਨ, ਉਹਨਾਂ ਨੇ ਇੱਕ ਪੰਕਤੀ ਰੱਖੀ ਔਰੰਗਜ਼ੇਬ ਦੇ ਸਾਹਮਣੇ, ਕਹਿੰਦੇ ਕਿ ਆਹ ਪੰਕਤੀ ਪੁੱਛੋ ਇਸ ਨੂੰ ਕਿ ਸਾਡੇ ਇਸਲਾਮ ਦੇ ਖਿਲਾਫ ਨਹੀਂ ਲਿਖਿਆ ਹੋਇਆ। ਉਹ ਪੰਕਤੀ ਸੀ, ਮਿੱਟੀ ਮੁਸਲਮਾਨ ਕੀ ਪੇੜੈ ਪੇ ਕੁਮਿਹਾਰ, ਘੜ ਭਾਂਡੇ ਟਾਂਕੀਆਂ ਜਲਦੀ ਕਰੇ ਪੁਕਾਰ। ਕਿਉਂਕਿ ਇਸਲਾਮ ਵਿੱਚ ਮੰਨਿਆ ਜਾਂਦਾ ਕਿ ਜਦੋਂ ਕੋਈ ਬੰਦਾ ਮਰ ਜਾਏ ਤੇ ਉਸ ਨੂੰ ਦਫਨਾਉਣਾ ਹੈ, ਸਾੜਨਾ ਨਹੀਂ। ਜੇ ਕੋਈ ਸੜ ਜਾਏ, ਕਹਿੰਦੇ ਜਹੰਨਮ ਚਲਾ ਗਿਆ, ਉਹਨੂੰ ਦਫਨਾਉਣਾ ਹੈ। ਕਿਆਮਤ ਵਾਲੇ ਦਿਨ ਮੁਹੰਮਦ ਸਾਹਿਬ ਆਉਣਗੇ ਤੇ ਸਾਰੀਆਂ ਰੂਹਾਂ ਨੂੰ ਕੱਢਣਗੇ ਕਬਰ ਵਿੱਚੋਂ ਤੇ ਉਹਦਾ ਹਿਸਾਬ ਕਿਤਾਬ ਹੋਏਗਾ। ਤੇ ਗੁਰੂ ਸਾਹਿਬ ਕਹਿਣ ਲੱਗੇ, ਜੇ ਉਸ ਤੋਂ ਪਹਿਲਾਂ ਹੀ ਉਹ ਕੋਈ ਮਿੱਟੀ ਬਾਹਰ ਕੱਢ ਗਿਆ ਫਿਰ? ਘੁਮਿਆਰ ਨੂੰ ਬੜੀ ਚੰਗੀ ਲੱਗਦੀ ਹੈ ਮਿੱਟੀ, ਉਹ ਜਿਹਦੇ ਕਬਰਾਂ ਨੇ, ਤਾਂ ਸਰੀਰ ਦੀ ਚਰਬੀ ਜਦੋਂ ਮਿੱਟੀ ਵਿੱਚ ਮਿਲਦੀ ਹੈ ਤੇ ਉਹ ਮਿੱਟੀ ਬੜੀ ਚਿਕਣੀ ਹੁੰਦੀ ਹੈ। ਘੁਮਿਆਰ ਉਹ ਮਿੱਟੀ ਕੱਢ ਕੇ ਭਾਂਡੇ ਬਣਾਉਂਦਾ, ਇੱਟਾਂ ਬਣਾਉਂਦਾ ਹੈ। ਤੇ ਫਿਰ ਤਾਂ ਬੰਦੇ ਦੇ ਹੱਥ ਦੀ ਗੱਲ ਹੋ ਗਈ ਨਾ ਕਿ ਬੰਦਾ ਉਹ ਜਦੋਂ ਸੁੱਟੇਗਾ, ਫਿਰ ਇੱਟਾਂ ਬਣਾ ਕੇ ਭੱਠੀ ਵਿੱਚ ਸੜੇਗੀ, ਉਹ ਰੋਏਗੀ। ਫਿਰ ਹੁਣ ਇੱਥੇ ਡੋਲ ਗਏ ਰਾਮ ਰਾਏ। ਕਹਿਣਗੇ ਨਹੀਂ ਜੀ, ਉੱਥੇ ਲਿਖਿਆ ਸੀ ਮਿੱਟੀ ਬੇਈਮਾਨ ਕੀ ਪੇੜੈ ਪੇ ਘੁਮਿਆਰ, ਮੁਸਲਮਾਨ ਨੇ ਜੋ ਲਿਖਾਰੀ ਨੇ ਗਲਤੀ ਕਰ ਦਿੱਤੀ। ਹੁਣ ਲਿਖਾਰੀ ਦੀ ਗਲਤੀ ਦੀ ਗੱਲ ਆ ਗਈ ਵੀ ਗੁਰੂ ਅਰਜਨ ਸਾਹਿਬ ਨੇ ਗਲਤੀ ਕੀਤੀ ਹੈ, ਕਿਉਂਕਿ ਜਦੋਂ ਗੁਰੂ ਭਾਈ ਗੁਰਦਾਸ ਜੀ ਬਾਣੀ ਲਿਖਦੇ ਸਨ ਤੇ ਉਸ ਤੋਂ ਬਾਅਦ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਚੈੱਕ ਕਰਦੇ ਸਨ। ਤੁਸੀਂ ਅੱਜ ਵੀ ਵੇਖੋ, ਗੁਰਬਾਣੀ ਜਦੋਂ ਪੜ੍ਹਦੇ ਹੋ ਨਾ, ਲਾਸਟ ਕਹਿੰਦਾ ਸ਼ੁੱਧ ਜਾਂ ਲਿਖਿਆ ਤਾਂ ਸ਼ੁੱਧ ਕੀਚੈ, ਇਹਦਾ ਭਾਵ ਕੀ ਸੀ? ਜਿੱਥੇ ਸ਼ੁੱਧ ਸੀ ਭਾਈ ਇਹ ਠੀਕ ਹੈ, ਚੈੱਕ ਹੋ ਗਈ ਹੈ ਇੱਥੇ ਤੱਕ, ਤੇ ਇੱਥੋਂ ਭਾਵ ਅੱਗੇ ਜਿਹੜੀ ਬਣੀ ਸ਼ੁੱਧ ਕੀਚੈ ਨੂੰ ਸ਼ੁੱਧ ਕਰਨਾ ਹੈ। ਜਦੋਂ ਉਹਨੇ ਕਿਹਾ ਮਿੱਟੀ ਬੇਈਮਾਨ ਕੀ ਹੈ, ਔਰੰਗਜ਼ੇਬ ਬਹੁਤ ਖੁਸ਼ ਹੋਇਆ। ਉਸਨੇ ਦੂਨ ਜਿਹੜਾ ਦੇਹਰਾਦੂਨ ਦਾ ਇਲਾਕਾ ਸਾਰਾ ਦਿੱਤਾ ਜਗੀਰ ਵਜੋਂ। ਤੇ ਜਦੋਂ ਗੁਰੂ ਹਰਰਾਏ ਸਾਹਿਬ ਨੂੰ ਪਤਾ ਲੱਗਾ ਨਾ, ਕਹਿਣ ਲੱਗੇ ਇੰਨੀ ਵੱਡੀ ਕੁਤਾਹੀ, ਅਸੀਂ ਆਪ ਓਪਰੀ ਨਜ਼ਰ ਵੇਖੀਏ ਕੋਈ ਛੋਟੀ ਜਿਹੀ ਗੱਲ ਹੈ ਜੀ, ਇੱਕ ਨਿੱਕਾ ਜਿਹਾ ਲਫ਼ਜ਼ ਆ। ਕਈ ਵਾਰ ਅਸੀਂ ਬਾਣੀ ਪੜ੍ਹਦੇ ਹਾਂ ਨਾ, ਤੇ ਕਈ ਬੰਦਾ ਕਹਿੰਦਾ ਕੋਈ ਗੱਲ ਨਹੀਂ, ਗਲਤੀ ਹੋ ਜਾਂਦੀ, ਬਾਣੀ ਪੜ੍ਹਦੇ ਹਾਂ। ਕਈ ਥਾਂ ਤੇ ਚਲੇ ਜਾਓ ਤੇ ਕਈ ਸਟੇਜ ਤੇ ਖੜੇ ਹੋ ਕੇ ਪ੍ਰਮਾਣ ਪੁੱਠਾ ਹੀ ਦੇਈ ਜਾਣਗੇ, ਪ੍ਰਮਾਣ ਨਹੀਂ ਆਉਂਦਾ ਉਹਨਾਂ ਨੂੰ। ਤੇ ਜਦੋਂ ਪੁੱਛੋ, ਕਹਿੰਦੇ ਅਸੀਂ ਕਿਹੜੀ ਬਾਣੀ ਪੜ੍ਹਦੇ ਹਾਂ, ਅਸੀਂ ਕਿਹੜੇ ਪਾਠੀ ਹਾਂ। ਤੇ ਨਹੀਂ ਆਉਂਦੀ ਵੀ ਨਾ ਪੜ੍ਹੋ ਬਾਣੀ ਤੁਸੀਂ, ਜ਼ਰੂਰੀ ਪ੍ਰਮਾਣ ਦੇਣਾ ਤੁਸੀਂ? ਇੱਕ ਪੰਕ ਇੱਕ ਅੱਖਰ ਗਲਤ ਕੀਤਾ, ਗੁਰੂ ਸਾਹਿਬ ਨੇ ਕਿਹਾ ਇਹਨੂੰ ਬੇਦਖਲ ਕਰ ਦਿੱਤਾ ਤੇ ਸਿੱਖ ਕੌਮ ਨੂੰ ਕਿਹਾ ਅੱਜ ਤੋਂ ਬਾਅਦ ਕੋਈ ਮੱਥੇ ਨਹੀਂ ਲਾਏਗਾ ਇਸ ਨੂੰ। ਅੱਜ ਤੁਸੀਂ ਮਰਿਆਦਾ ਪੜ੍ਹੋ ਤੇ ਲਿਖਿਆ ਹੋਇਆ, ਮੀਨੇ ਮਸੰਦ ਧੀਰ ਮਰੀਏ ਰਾਮ ਰਹੀਏ ਨੇ ਸਾਂਝ ਕਰਨ ਵਾਲਾ ਜਿਹੜਾ ਉਹ ਤਨਖਾਹੀਆ ਹੈ। ਨੜੀ ਮਾਰ ਕੁੜੀ ਮਾਰ ਸਿਰ ਗੁੰਮ। ਨੜੀ ਮਾਰ ਕਿਹੜਾ ਹੁੱਕਾ ਪੀਂਦਾ ਹੈ, ਕੁੜੀ ਮਾਰ ਜਿਹੜਾ ਕਿਸੇ ਨੇ ਅਗਰ ਬੱਚੇ ਨੂੰ ਕੁੱਖ ਵਿੱਚ ਮਾਰ ਦਿੱਤਾ, ਪਹਿਲਾਂ ਬੱਚਾ ਬੱਚੀ ਹੁੰਦੀ ਸੀ ਨਾ, ਉਹਨੂੰ ਦਫਨਾਉਣ ਦੇ ਸਮੇਂ ਧੀ ਨਹੀਂ ਸੀ ਰੱਖਣੀ ਘਰ ਵਿੱਚ। ਅੱਜ ਕੀ ਹੁੰਦਾ, ਉਹ ਅਬੋਰਸ਼ਨ ਕਰਾ ਦਿੰਦੇ ਨੇ। ਤੇ ਸਿਰ ਗੁੰਮ ਜਿਹਨੇ ਸਿਰ ਮੁੰਨਿਆ ਹੋਇਆ, ਜਿਹਨੇ ਕੇਸ ਕਟਾਏ ਹੋਏ ਨੇ, ਜਿਹੜਾ ਸਾਂਝ ਕਰਦਾ ਹੈ, ਕਹਿੰਦੇ ਉਹਦੇ ਨਾਲ ਸਾਂਝ ਨਹੀਂ ਰੱਖਣੀ, ਉਹਦਾ ਰੋਟੀ ਵੇਲੇ ਸਾਂਝ ਨਹੀਂ ਕਰਨੀ। ਕੋਈ ਆਪਣੀ ਨਾ ਧੀ ਦੇਗਾ ਉਸ ਬੰਦੇ ਨੂੰ, ਨਾ ਉਹ ਧੀ ਉਹਦੀ ਲਵੇਗਾ, ਉਹ ਤਨਖਾਹੀਆ ਹੈ, ਉਹਨੂੰ ਪੰਜਾਂ ਕੋਲ ਪੇਸ਼ ਹੋਣਾ ਪਵੇਗਾ। ਤੇ ਅੱਜ ਵੇਖੋ ਗੁਰੂ ਦੀ ਹਜ਼ੂਰੀ ਸ਼ਰੇਆਮ ਅਸੀਂ ਸਿਰ ਗੁੰਮਾਂ ਦੇ ਵਿਆਹ ਕਰਾਈ ਜਾਂਦੇ ਹਾਂ, ਦਾੜ੍ਹੀ ਕੱਟੇ ਦੇ ਵਿਆਹ। ਮਰਿਆਦਾ ਲਿਖਿਆ ਹੋਇਆ ਕਿ ਅਨਮਤ ਵਾਲਿਆਂ ਦਾ ਵਿਆਹ ਗੁਰਮਤਿ ਮਰਿਆਦਾ ਅਨੁਸਾਰ ਨਹੀਂ ਹੋ ਸਕਦਾ, ਆਨੰਦ ਰੀਤੀ ਅਨੁਸਾਰ ਨਹੀਂ ਹੋ ਸਕਦਾ। ਜੇ ਉਹਨੇ ਕੇਸ ਕਟਾਉਣ ਵਿੱਚ ਚਲਾ ਜਾਏ ਜਿਸ ਧਰਮ ਨੂੰ ਮੰਨਦਾ ਹੈ। ਪਰ ਅਸੀਂ ਅੱਜ ਵੇਖੋ ਜਿਹੜੀ ਬਿਮਾਰੀ ਪੰਜਾਬ ਵਿੱਚ ਸੀ ਆਹਿਸਤਾ ਆਹਿਸਤਾ ਇੱਧਰ ਨੂੰ ਆ ਰਹੀ, ਕਿਉਂ? ਪੈਸੇ ਦੇ ਲਾਲਚ ਵਿੱਚ। ਆ ਸਾਡੇ ਕੋਲ ਕੱਲ੍ਹ ਇੱਕ ਕੇਸ ਆਇਆ, ਇੱਕ ਰਾਗੀ ਸਿੰਘ ਨੇ ਵਿਆਹ ਕਰਾਇਆ, ਇੱਕ ਲੱਖ ਦਸ ਹਜ਼ਾਰ ਰੁਪਏ ਲੈ ਕੇ, ਦੱਸਿਆ ਨਹੀਂ, ਕਹਿੰਦਾ ਕਿ ਇਹ ਲੜਕੀ ਸਿੱਖਾਂ ਦੀ ਹੈ, ਹਿੰਦੂ ਲੜਕੀ ਸੀ। ਹੁਣ ਉਹ ਕਮੇਟੀ ਵੀ ਜਾਏਗੀ ਅਕਾਲ ਤਖਤ ਸਾਹਿਬ ਤੇ ਗ੍ਰੰਥੀ ਰਾਗੀ ਵੀ ਜਾਣਗੇ ਉੱਥੇ ਪੇਸ਼ ਹੋਣ ਵਾਸਤੇ ਜਿਹਨਾਂ ਵਿਆਹ ਕਰਵਾਇਆ। ਅੱਜ ਦੁਨੀਆ ਵਿੱਚ ਕੱਲ੍ਹ ਮੈਂ ਵੀਰ ਜੀ ਨਾਲ ਗੱਲ ਕਰ ਰਿਹਾ ਸੀ, ਉਹਨਾਂ ਗੱਲ ਕਹੀ, ਕਹਿਣ ਲੱਗੇ ਮੈਨੂੰ ਚੰਡੀਗੜ੍ਹ ਦੇ ਬੰਦੇ ਮਿਲੇ, ਕਹਿਣ ਲੱਗੇ ਤੁਹਾਡੇ ਇੱਥੇ ਜੰਮੂ ਕਸ਼ਮੀਰ 'ਚ ਕਾਰਨ ਕੀ ਹੈ ਕਿ ਸਿੱਖੀ ਬੜੀ ਹੈ? ਕਹਿਣ ਲੱਗੇ ਇਹਦਾ ਕਾਰਨ ਹੈ ਕਿ ਅਸੀਂ ਜਿਹੜਾ ਬੰਦਾ ਜਿਹਨੇ ਕੇਸ ਕਟਾਏ ਹੋਏ ਨੇ, ਅਸੀਂ ਦੁਬਾਰਾ ਵਿਆਹ ਨਹੀਂ ਕਰਦੇ ਉਸ ਦਾ। ਉਸ ਕਰਕੇ ਬੱਚੇ ਬਾਕੀ ਵੀ ਡਰਦੇ ਨੇ, ਫਿਰ ਕੇਸ ਰੱਖੇ ਹੋਏ ਨੇ। ਸੋ ਕਹਿਣ ਦਾ ਭਾਵ ਜਿਸ ਨੂੰ ਗੁਰੂ ਤੇ ਭਰੋਸਾ ਡੋਲਦਾ ਨਹੀਂ ਹੈ। ਕੋਈ ਕਹੇ ਤੈਨੂੰ ਦਸ ਲੱਖ ਦਿਆਂਗੇ, ਤੈਨੂੰ ਵੀਹ ਲੱਖ ਦਿਆਂਗੇ, ਵਿਆਹ ਕਰਵਾ ਦੇ, ਕਹਿੰਦਾ ਨਹੀਂ, ਮੈਂ ਗੁਰੂ ਨੂੰ ਮੂੰਹ ਵਿਖਾਉਣਾ। ਤੇ ਜਿਹੜਾ ਫਿਰ ਕਰਵਾ ਰਿਹਾ ਜਾਂ ਕਰ ਰਿਹਾ, ਦੋਵੇਂ ਤਨਖਾਹਦਾਰ ਨੇ, ਸਿੱਖ ਜੋ ਬਾਹਰ ਨੇ, ਤੇ ਤਨਖਾਹਦਾਰ ਦੇ ਖਿਆਲ ਕਰਨਾ, ਅਕਾਲ ਤਖਤ ਦੇ ਅਰਦਾਸ ਨਹੀਂ ਹੋ ਸਕਦੀ। ਅਕਾਲ ਤਖਤ ਪੌੜੀਆਂ ਚੜ੍ਹਦਾ ਲਿਖਿਆ ਹੋਇਆ ਥੱਲੇ, ਹਿੰਦੂ ਦੀ ਅਰਦਾਸ ਹੋ ਜਾਏਗੀ, ਪਰ ਜਿਹੜਾ ਤਨਖਾਹੀਆ ਪਤਿਤ ਦੀ ਅਰਦਾਸ ਨਹੀਂ ਹੋਵੇਗੀ। ਇਹਨੂੰ ਪੰਜਾਂ ਕੋਲ ਪੇਸ਼ ਹੋ ਕੇ ਸਜ਼ਾ ਲੱਗੇਗੀ, ਫਿਰ ਉਹਨੂੰ ਇਹਦੀ ਅਰਦਾਸ ਹੋਏਗੀ, ਉਹ ਸਿੱਖ ਜੋ ਬਾਹਰ ਹੈ। ਤੇ ਸਤਿਗੁਰੂ ਕਹਿਣ ਲੱਗੇ ਕਹਿਣ ਲੱਗੇ ਫਿਰ ਜਿਨ੍ਹਾਂ ਦੇ ਪਰਮੇਸ਼ਰ ਨੇ ਬਣਤਰ ਬਣਾਈ ਨਾ ਐਸੀ, ਫਿਰ ਡੋਲਦਾ ਨਹੀਂ। ਉਹ ਕਹਿੰਦਾ ਸਾਚੇ ਸਾਹਿਬ ਸਿਉ ਮਨ ਮਾਨਿਆ, ਮੇਰਾ ਮਨ ਹੁਣ ਸੱਚੇ ਰੱਬ ਨਾਲ ਮੰਨ ਗਿਆ, ਹੁਣ ਮੈਂ ਗੁਰੂ ਅਨੁਸਾਰ ਤੁਰਦਾ। ਜਦੋਂ ਕੋਈ ਗੁਰੂ ਦੇ ਮਰਿਆਦਾ ਅਨੁਸਾਰ ਤੁਰਦਾ, ਕਈ ਲੋਕ ਲੱਤਾਂ ਵੀ ਖਿੱਚਦੇ ਨੇ, ਇੱਦਾਂ ਨਾ ਤੁਰ। ਕਹਿੰਦੇ ਕਿ ਹੁਣ ਹਰ ਸਰਬ ਨਿਰੰਤਰ ਜਾਣਿਆ, ਹੁਣ ਮੈਨੂੰ ਸਾਰਿਆਂ ਵਿੱਚ ਗੁਰੂ ਦਿਸਦਾ, ਸਾਰੇ ਹੀ ਪਰਮਾਤਮਾ ਵਸਿਆ ਹੋਇਆ। ਰਹਾਉ ਸਭ ਜੀ ਤੇਰੇ ਦਿਆਲਾ, ਹੇ ਪ੍ਰਮਾਤਮਾ ਜੀ, ਦਿਆਲੂ ਜੀ, ਜਿੰਨੇ ਵੀ ਜੀਵ ਨੇ ਸੰਸਾਰ ਦੇ, ਸਭ ਨੂੰ ਤੁਸੀਂ ਰੋਟੀ ਦੇਣ ਵਾਲੇ ਹੋ, ਸਭ ਨੂੰ ਰਿਜ਼ਕ ਦੇਣ ਵਾਲੇ ਹੋ। ਆਪਣੇ ਭਗਤ ਕਰੈ ਪ੍ਰਤਪਾਲਾ, ਤੁਸੀਂ ਆਪਣੇ ਭਗਤਾਂ ਦੀ ਪ੍ਰਤਪਾਲਨਾ ਕਰਨ ਵਾਲੇ ਹੋ। ਅਚਰਜ ਤੇਰੀ ਵਡਿਆਈ, ਤੇਰੀ ਵਡਿਆਈਆਂ ਬੜੀਆਂ ਹੈਰਾਨ ਕਰਨ ਵਾਲੀਆਂ। ਨਿਤ ਨਾਨਕ ਨਾਮ ਧਿਆਈ, ਤੇ ਮੈਂ ਨਿਤ ਨਾਨਕ ਉਸ ਰੱਬ ਦੇ ਨਾਮ ਨੂੰ ਧਿਆਉਣਾ। ਸੋ ਸਾਧ ਸੰਗਤ, ਸਾਨੂੰ ਵੀ ਖਿਆਲ ਕਰਨਾ ਚਾਹੀਦਾ। ਭਾਈ ਕਾਹਨ ਸਿੰਘ ਨਾਭਾ ਜੀ ਨੇ ਬੜਾ ਪਿਆਰਾ ਇੱਕ ਕਵਿਤ ਲਿਖਿਆ ਹੋਇਆ। ਉਹ ਕਹਿੰਦੇ ਕਿ ਸਿੱਖ ਜਿਹੜਾ ਜੀਵਨ ਹੈ, ਕਮਲ ਜਿਉ ਮਾਇਆ ਜਲ ਵਿੱਚ ਅਲੇਪ ਸਦਾ। ਸਿੱਖ ਜਿਹੜਾ ਉਹ ਕਮਲ ਦੇ ਫੁੱਲ ਵਰਗਾ ਹੈ, ਰਹਿੰਦਾ ਸੰਸਾਰ 'ਚ ਹੈ ਪਰ ਸੰਸਾਰ ਤੋਂ ਉਪਰਾਮ ਹੋ ਕੇ ਰਹਿੰਦਾ। ਕਮਲ ਜਿਉ ਮਾਇਆ ਜਲ ਵਿੱਚ ਅਲੇਪ ਸਦਾ, ਸਭ ਦਾ ਸਨੇਹੀ ਚਾਲ ਸਭ ਤੋਂ ਨਿਰਾਲੀ ਹੈ। ਕਹਿੰਦੇ ਕਿ ਪਿਆਰ ਸਭ ਨੂੰ ਕਰਦਾ ਹੈ, ਕਿਸੇ ਨਾਲ ਵਿਤਕਰਾ ਨਫ਼ਰਤ ਨਹੀਂ, ਪਰ ਇਹਦਾ ਨਿਆਰਾਪਣ ਵੱਖਰਾ ਹੈ, ਇਹਦੀ ਮਰਿਆਦਾ ਵੱਖਰੀ ਹੈ। ਤੇ ਫਿਰ ਕਿਹਾ ਸਵਾਰਥ ਨਾ ਗੁਰਦੁਆਰੇ ਦਾ ਚੌਕੀਦਾਰ, ਹਰ ਸਿੱਖ ਜਿਹੜਾ ਗੁਰੂ ਘਰ ਦਾ ਚੌਕੀਦਾਰ ਹੈ। ਤੇ ਮੇਰੇ ਗੁਰੂ ਘਰ ਵਿੱਚ ਗੁਰਮਤਿ ਦੇ ਉਲਟ ਕੰਮ ਨਾ ਹੋਵੇ, ਹਰ ਸਿੱਖ ਦੀ ਡਿਊਟੀ ਹੈ, ਸਿਰਫ ਗ੍ਰੰਥੀ ਰਾਗੀ ਪ੍ਰਚਾਰਕ ਦੀ ਨਹੀਂ। ਆਪਾਂ ਕਹਿੰਦੇ ਅਸੀਂ ਅਸੀਂ ਕੀ ਲੈਣਾ ਜੀ? ਹਰ ਸਿੱਖ ਸਵਾਰਥ ਬਿਨਾਂ ਗੁਰਦੁਆਰੇ ਦਾ ਚੌਕੀਦਾਰ, ਧਰਮ ਤੇ ਜੰਗ ਲਈ ਚੜ੍ਹੇ ਨਿਤ ਲਾਲੀ ਏ। ਹਮੇਸ਼ਾ ਧਰਮ ਦੀ ਖਾਤਰ ਹਮੇਸ਼ਾ ਜੰਗ ਕਰਨ ਨੂੰ ਤਿਆਰ ਰਹਿੰਦਾ। ਤੇ ਕਹਿੰਦੇ ਕਹਿੰਦੇ ਲੱਖ ਲਾਸਟ ਲਿਖਦੇ ਨੇ, ਕਹਿਣ ਲੱਗੇ ਕਰਕੇ ਕਮਾਈ ਖਾਵੇ ਮੰਗਣਾ ਹਰਾਮ ਜਾਣੇ, ਭਾਣੇ ਵਿੱਚ ਬਿਪਤਾ ਨੂੰ ਮੰਨੇ ਖੁਸ਼ਹਾਲੀ ਹੈ। ਤੇ ਕਹਿੰਦੇ ਪੂਜੇ ਨਾ ਕੋਈ ਗੁਰੂ ਗ੍ਰੰਥ ਬਿਨਾ ਪੂਜੇ ਨਾ ਕੋਈ ਦੇਵੀ ਦੇਵ, ਗੁਰੂ ਗੋਬਿੰਦ ਸਿੰਘ ਕਬੋ ਸਹੀ ਕਹੀਏ ਅਕਾਲੀ ਹੈ। ਉਹ ਹਰ ਬੰਦਾ ਅਕਾਲੀ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਮੱਤ ਅਨੁਸਾਰ ਤੁਰਦਾ ਹੈ, ਮਰਿਆਦਾ ਅਨੁਸਾਰ ਤੁਰਦਾ। ਸਤਿਗੁਰ ਕਿਰਪਾ ਕਰਨ, ਸਾਨੂੰ ਸੁਮੱਤ ਬਖਸ਼ਣ, ਅਸੀਂ ਵੀ ਡੋਲੀਏ ਨਾ, ਸਾਡੇ ਤੇ ਗੁਰੂ ਦੀ ਰਹਿਮਤ ਬਣੀ ਰਹੇ, ਤਾਂ ਕਿ ਜੋ ਨਿਆਰਾਪਨ ਹੈ। ਕਿਉਂਕਿ ਅੱਜ ਤੁਸੀਂ ਵੇਖੋ ਦੁਨੀਆ ਦੇ ਅੰਦਰ ਵੱਡੇ ਵੱਡੇ ਰਾਗੀ ਪ੍ਰਚਾਰਕ ਵਿਚਰਦੇ ਨੇ, ਉਹ ਕਹਿੰਦੇ ਨੇ ਸਿੱਖੀ ਹੈ ਤੇ ਜੰਮੂ ਕਸ਼ਮੀਰ ਦੇ ਅੰਦਰ। ਤੁਸੀਂ ਕਈ ਵੀਡੀਓ ਵੇਖਿਓ, ਕਹਿਣ ਲੱਗੇ ਜੋ ਆਪਣੇ ਬੇਅਮਰ ਦਾ ਵਿਆਹ ਨਹੀਂ ਕਰਾਉਂਦੇ ਗੁਰੂ ਘਰ ਅੰਦਰ। ਬੜਾ ਮਾਣ ਹੁੰਦਾ ਸਾਨੂੰ ਆਪਣੇ ਆਪ ਤੇ ਕਈ ਵਾਰ, ਪਰ ਜੇ ਅਸੀਂ ਆਪਣੀ ਮਰਿਆਦਾ ਤੋੜਨਾ ਸ਼ੁਰੂ ਕਰ ਦਿੱਤੀਆਂ ਨਾ, ਤੇ ਨਾ ਸਾਨੂੰ ਕੌਮ ਮਾਫ ਕਰੇਗੀ ਤੇ ਨਾ ਸਾਡਾ ਇਤਿਹਾਸ ਸਾਨੂੰ ਮਾਫ ਕਰੇਗਾ। ਇਸ ਲਈ ਗੁਰੂ ਕਿਰਪਾ ਕਰਨ, ਗੁਰਮਤਿ ਮਰਿਆਦਾ ਅਨੁਸਾਰ ਜੀਵਨ ਜੀਵੀਏ। ਜਿੰਨੇ ਕੁ ਸਵਾਸ ਬਚਦੇ ਨੇ, ਪਤਾ ਨਹੀਂ ਕਦੋਂ ਸਵਾਸ ਨਿਕਲ ਜਾਣੇ, ਪਰ ਜਿੰਨਾ ਕੁ ਸਵਾਸ ਬਚਦੇ ਹਨ ਗੁਰੂ ਦੀ ਮੱਤ ਅਨੁਸਾਰ ਗੁਜ਼ਾਰੀਏ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।